ਉਹ ਆਪਣੇ ਬੱਚਿਆਂ ਨੂੰ, ਅੱਜ ਦੀ ਜੋ ਪੀੜ੍ਹੀ ਹੈ, ਇਸ ਨੂੰ ਉਹ ਆਪਣੇ ਨਾਲ ਜੋੜ ਕੇ ਨਹੀਂ ਰੱਖ ਰਹੇ, ਉਹਨਾਂ ਨੂੰ ਟਾਈਮ ਨਹੀਂ ਦੇ ਰਹੇ। ਸਭ ਤੋਂ ਵੱਡੀ ਗੱਲ ਹੈ, ਮੈਂ ਕਹੂੰਗਾ ਕਿ ਜੇ ਬੱਚਿਆਂ ਨੂੰ ਅਸੀਂ ਟਾਈਮ ਦਈਏ, ਉਹਨਾਂ ਨੂੰ ਆਪਣੇ ਧਰਮ ਬਾਰੇ, ਆਪਣੇ ਗੁਰੂ ਸਾਹਿਬਾਨਾਂ ਦੀਆਂ ਸਾਖੀਆਂ, ਉਹਨਾਂ ਗੁਰੂ ਸਾਹਿਬਾਨਾਂ ਦੇ ਜੀਵਨ ਵਿਉਰਾ ਉਹਨਾਂ ਨੂੰ ਦੱਸਿਆ ਜਾਵੇ ਅਤੇ ਕੁਰਬਾਨੀਆਂ ਸਾਡੇ ਕੌਮ ਦੀਆਂ ਦੱਸੀਆਂ ਜਾਣ, ਤਾਂ ਬੱਚੇ ਜਿੱਥੇ ਸਾਡੇ ਨਾਲ ਜੁੜ ਕੇ ਰਹਿਣਗੇ, ਇਹ ਜਿਹੜੀਆਂ ਕੁਰੀਤੀਆਂ ਨੇ ਸਮਾਜ 'ਚ ਫੈਲੀਆਂ ਨਸ਼ਿਆਂ ਵਰਗੀਆਂ ਜੋ ਮਾੜੀਆਂ ਕੁਰੀਤੀਆਂ, ਇਹਨਾਂ ਤੋਂ ਬਚੇ ਰਹਿਣਗੇ ਅਤੇ ਨਾਲੇ ਸਾਡੇ ਬੱਚੇ ਸਾਡੇ ਆਉਣ ਵਾਲੇ ਸਮੇਂ 'ਚ ਸਾਡੇ ਬੁਢਾਪੇ ਦਾ ਸਹਾਰਾ ਵੀ ਬਣਨਗੇ, ਸਾਡੇ ਨਾਲ ਉਹਨਾਂ ਦਾ ਪਿਆਰ ਬਣਿਆ ਰਹੂਗਾ। ਜੇ ਅਸੀਂ ਉਹਨਾਂ ਤੋਂ ਦੂਰੀ ਬਣਾ ਕੇ ਰੱਖਾਂਗੇ, ਜੇ ਅਸੀਂ ਅੱਜ ਦਾ ਜਿਵੇਂ ਯੁੱਗ ਹੈ ਕਿ ਅਸੀਂ ਸਾਡੇ ਬੱਚੇ ਜੇ ਕਦੇ ਵੀ ਕੋਈ ਜਿੱਦ ਕਰਦੇ ਆ, ਸਾਡੇ ਮਾਂ ਬਾਪ ਨੂੰ ਕਹਿੰਦੇ ਆ ਕਿ ਸਾਨੂੰ ਫੋਨ ਲੈ ਦਿਓ, ਮੋਟਰਸਾਈਕਲ ਲੈ ਦਿਓ ਜਾਂ ਕਾਰ ਲੈ ਦਿਓ, ਅਸੀਂ ਫਟ ਦੇ ਕੇ ਲੈ ਕੇ ਦਿੰਦੇ ਹਾਂ। ਪਰ ਮੈਂ ਇਹ ਇਹ ਗੱਲ 'ਚ ਮਾਂ ਬਾਪ ਦੀ ਮੈਂ ਕਹੂੰਗਾ ਕਿ ਇਹ ਚਾਹੇ ਗਲਤੀ ਤਾਂ ਨਹੀਂ ਕਹਿੰਦੇ, ਮਾਂ ਬਾਪ ਨੂੰ ਇਹ ਸੋਚਣਾ ਚਾਹੀਦਾ ਕਿ ਜਿਹੜੀ ਚੀਜ਼ ਨਾਲ ਬੱਚਾ ਜ਼ਿਆਦਾ ਰਹੂਗਾ, ਚਾਹੇ ਉਹ ਫੋਨ ਨੇ, ਚਾਹੇ ਉਹ ਕੰਪਿਊਟਰ ਹੈ, ਚਾਹੇ ਉਹ ਆਪਾਂ ਕਹੀਏ ਮਸ਼ੀਨਰੀ ਹੈ, ਜਿਹਦੇ ਨਾਲ ਜ਼ਿਆਦਾ ਬੱਚੇ ਦਾ ਨੇੜਤਾ ਰਹੂਗੀ, ਉਹਦੇ ਨਾਲ ਲਗਾਅ ਬਣਿਆ ਰਹੂਗਾ। ਇਸ ਲਈ ਸਾਨੂੰ ਜ਼ਰੂਰੀ ਹੈ ਕਿ ਅਸੀਂ ਬੱਚਿਆਂ ਨੂੰ ਸਮਾਂ ਦਈਏ, ਆਪਣੇ ਨਾਲ ਬੱਚਿਆਂ ਨੂੰ ਜੋੜ ਕੇ ਰੱਖੀਏ, ਸਮਾਜ ਦੇ ਚੰਗੇ ਮਾੜੇ ਬਾਰੇ ਦੱਸਦੇ ਰਹੀਏ, ਗੁਰਬਾਣੀ ਨਾਲ ਜੋੜ ਕੇ ਰੱਖੀਏ, ਗੁਰੂ ਸਾਹਿਬ ਦਾ ਜੀਵਨ ਵਿਉਰਾ ਦੱਸਦੇ ਰਹੀਏ। ਸਾਡੇ ਦੇਸ਼, ਸਾਡੇ ਕੌਮ ਦੀਆਂ ਕੁਰਬਾਨੀਆਂ, ਗੁਰੂ ਸਾਹਿਬਾਂ ਦੀਆਂ ਕੁਰਬਾਨੀਆਂ ਸਾਡੇ ਬੱਚਿਆਂ ਨੂੰ ਦੱਸਣੀਆਂ ਬੜੀ ਜ਼ਰੂਰੀ ਹੈ ਤਾਂ ਕਿ ਸਾਡੇ ਬੱਚੇ ਸਾਡੇ ਨਾਲ ਜੁੜੇ ਰਹਿਣ ਅਤੇ ਸਾਡੇ ਬੁਢਾਪੇ ਦੀ ਲਾਠੀ ਬਣਨ ਅਤੇ ਇਹ ਨਸ਼ਿਆਂ ਦੀਆਂ ਕੁਰੀਤੀਆਂ ਤੋਂ ਵੀ ਦੂਰ ਰਹਿਣ।
ਫਤਿਹ। ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪਾਵਨ ਸਥਾਨ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਪਾਤਸ਼ਾਹੀ ਛੇਵੀਂ ਕੋਟਾਂ ਲੁਧਿਆਣਾ ਵਿਖੇ ਅੱਜ ਤੋਂ ਸਾਲਾਨਾ ਜੋੜ ਮੇਲੇ ਜਿਹੜੇ ਨੇ, ਉਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਅਕਾਲੀ ਬਾਣੀ ਦੇ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਣ ਦੇ ਨਾਲ ਸ਼ੁਰੂ ਹੋ ਚੁੱਕੇ ਹਨ। ਅੱਜ ਬੱਚਿਆਂ ਦੇ ਵਿਸ਼ੇਸ਼ ਦਸਤਾਰ ਮੁਕਾਬਲੇ, ਦੁਮਾਲੇ ਮੁਕਾਬਲੇ, ਗੁਰਬਾਣੀ ਕੰਠ ਮੁਕਾਬਲੇ ਕਰਵਾਏ ਗਏ ਨੇ, ਜਿਨ੍ਹਾਂ ਵਿੱਚ ਇਲਾਕੇ ਦੇ ਵੱਖ-ਵੱਖ ਸਕੂਲਾਂ ਤੋਂ ਲਗਭਗ ਸੱਤ ਸੌ ਦੇ ਕਰੀਬ ਬੱਚਿਆਂ ਨੇ ਸ਼ਮੂਲੀਅਤ ਕੀਤੀ ਹੈ ਔਰ ਜਿਹੜੇ ਪਹਿਲੀਆਂ ਪੋਜੀਸ਼ਨਾਂ ਤੇ ਬੱਚੇ ਆਏ ਨੇ, ਉਹਨਾਂ ਨੂੰ ਨਗਦ ਇਨਾਮ ਦੇ ਨਾਲ ਸਨਮਾਨ ਕੀਤਾ ਗਿਆ। ਭਾਗ ਲੈਣ ਵਾਲੇ ਸਾਰੇ ਹੀ ਬੱਚਿਆਂ ਦਾ ਸਨਮਾਨ ਗੁਰਦੁਆਰਾ ਸਾਹਿਬ ਵੱਲੋਂ ਕੀਤਾ ਗਿਆ ਹੈ। ਤੇਰਾਂ ਅਗਸਤ ਔਰ ਚੌਦਾਂ ਅਗਸਤ ਦੇ ਜਿਹੜੇ ਨੇ ਦਿਨ ਦੇ ਦੀਵਾਨ ਸਜਣਗੇ। ਤੇਰਾਂ ਤਰੀਕ ਰਾਤ ਨੂੰ ਵਿਸ਼ੇਸ਼ ਗੁਰਮਤਿ ਸਮਾਗਮ ਹੋ ਰਹੇ ਹਨ। ਇਹਨਾਂ ਸਾਰੇ ਸਮਾਗਮਾਂ ਦੇ ਵਿੱਚ ਪੰਥ ਦੀਆਂ ਮਾਇਨਾਜ਼ ਸ਼ਖਸੀਅਤਾਂ, ਰਾਗੀ ਢਾਡੀ, ਕਥਾਵਾਚਕ ਸਹਿਬਾਨ ਦੂਰੋਂ ਨੇੜਿਓਂ ਪਹੁੰਚ ਰਹੇ ਹਨ, ਜੋ ਸੰਗਤਾਂ ਨੂੰ ਗੁਰੂ ਕਾ ਜਸ ਸਰਵਣ ਕਰਾਉਣਗੇ, ਗੁਰੂ ਕੇ ਲੰਗਰ ਅਤੁੱਟ ਵਰਤਣਗੇ। ਮੇਰੀ ਸਾਰੀ ਸੰਗਤ ਨੂੰ ਬੇਨਤੀ ਹੈ ਵੀ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਅਸਥਾਨਾਂ ਦੇ ਉੱਪਰ ਆਪ ਸ਼ਰਧਾ ਭਾਵਨਾ ਦੇ ਨਾਲ ਨਤਮਸਤਕ ਹੁੰਦੇ ਹੋ। ਇਹਨਾਂ ਸਮਾਗਮਾਂ ਦੇ ਵਿੱਚ ਵੱਧ ਚੜ੍ਹ ਕੇ ਸ਼ਮੂਲੀਅਤ ਕਰਕੇ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰੋਂ ਘਰੋਂ ਖੁਸ਼ੀਆਂ ਪ੍ਰਾਪਤ ਕਰੋ। ਜਿੰਨੀ ਵੀ ਸੰਗਤ ਹੈ, ਸਾਰਿਆਂ ਨੂੰ ਬੇਨਤੀ ਹੈ ਵੀ ਇਹਨਾਂ ਸਮਾਗਮਾਂ ਦੇ ਵਿੱਚ, ਜੋ ਕਿਉਂਕਿ ਕੱਲ੍ਹ ਔਰ ਪਰਸੋਂ ਦੇ ਸਮਾਗਮ ਨੇ, ਕੱਲ੍ਹ ਸਾਰਾ ਦਿਨ ਦੀਵਾਨ ਸਜਣੇ ਨੇ, ਪਰਸੋਂ ਵੀ ਸਾਰਾ ਦਿਨ ਦੀਵਾਨ ਸਜਣੇ ਨੇ। ਕੱਲ੍ਹ ਰਾਤ ਵਿਸ਼ੇਸ਼ ਢਾਡੀ ਦਰਬਾਰ ਹੋ ਰਿਹਾ ਹੈ, ਜਿਨ੍ਹਾਂ ਵਿੱਚ ਪੰਥ ਦੇ ਮਹਾਨ ਢਾਡੀ ਪਹੁੰਚ ਰਹੇ ਹਨ। ਆਓ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਜੁੜੀਏ, ਗੁਰੂ ਜਸ ਸਰਵਣ ਕਰਕੇ ਜੀਵਨ ਸਫਲ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ। ਸੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅ, ਜਿਹੜਾ ਮੰਜੀ ਸਾਹਿਬ ਕੋਟਾਂ ਸਾਲਾਨਾ ਜੋੜ ਮੇਲਾ ਹੁੰਦਾ ਹੈ ਜੀ, ਪ੍ਰਬੰਧਕਾਂ ਨੇ ਬਹੁਤ ਹੀ ਵਧੀਆ ਪ੍ਰਬੰਧ ਕੀਤਾ। ਇਸ ਦਸਤਾਰ ਮੁਕਾਬਲੇ ਵਿੱਚ ਤਕਰੀਬਨ ਪੰਜ ਸੌ ਤੋਂ ਛੇ ਸੌ ਬੱਚਾ ਜਿਹੜਾ ਇਹ ਪਹੁੰਚਿਆ, ਜਿਨ੍ਹਾਂ ਨੇ ਪਾਰਟੀਸਪੇਟ ਕੀਤਾ ਜੀ। ਉਸ ਤੋਂ ਬਾਅਦ ਬੱਚਿਆਂ ਨੂੰ ਜੱਜਮੈਂਟ ਕੀਤੀ ਗਈ। ਸਾਡੇ ਸੀਨੀਅਰ ਦਸਤਾਰ ਕੋਚ ਗੁਰਜੀਤ ਸਿੰਘ ਜੀ ਸੇ, ਇਹਨਾਂ ਵੱਲੋਂ ਜਿਹੜੀ ਜੱਜਮੈਂਟ ਕੀਤੀ ਗਈ ਹੈ ਬੱਚਿਆਂ ਦੀ। ਪਹਿਲੇ, ਦੂਜੇ, ਤੀਜੇ ਸਥਾਨ ਤੇ ਆਉਣ ਵਾਲੇ ਬੱਚਿਆਂ ਨੂੰ ਜਿਹੜਾ ਇਹ ਪ੍ਰਬੰਧਕ ਕਮੇਟੀ ਵੱਲੋਂ ਇਨਾਮ ਦਿੱਤਾ ਗਿਆ ਜੀ।
ਤੇ ਇਸ ਤਰ੍ਹਾਂ ਦੇ ਮੁਕਾਬਲਿਆਂ ਨੂੰ ਸਰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਵੀ ਬੱਚਿਆਂ ਦੇ ਵਿੱਚ ਹੋਰ ਵੀ ਤੁਸੀਂ ਇਸ ਤਰ੍ਹਾਂ ਦੇ ਮੁਕਾਬਲੇ ਕਰਵਾਉਂਦੇ ਹੋ?
ਮੁਕਾਬਲੇ ਜੀ ਅਸੀਂ ਪੂਰੇ ਪੰਜਾਬ ਦੇ ਵਿੱਚ ਅ, ਸਾਡੇ ਜਿਹੜੇ ਦਸਤਾਰ ਕੋਚ ਨੇ, ਉਹ ਵੱਖ-ਵੱਖ ਸਥਾਨਾਂ ਤੇ ਪ੍ਰੋਗਰਾਮਾਂ ਤੇ ਉਹ ਜਿਹੜਾ ਦਸਤਾਰ ਦੀ ਸੇਵਾ ਨਿਭਾਉਂਦੇ ਨੇ। ਜਿੰਨੇ ਵੀ ਸਾਡੇ ਪੰਜਾਬ ਵਿੱਚ ਦਸਤਾਰ ਕੋਚ ਨੇ, ਉਹ ਸਭ ਆਪੋ ਆਪਣੀ ਡਿਊਟੀ ਹੈ ਜਿਹੜੀ ਉਹ ਸਾਂਭਦੇ ਨੇ। ਸੋ ਇਸ ਤਰ੍ਹਾਂ ਦੇ ਜਿਹੜੇ ਮੁਕਾਬਲੇ ਨੇ ਸਾਲਾਨੇ ਜੋੜ ਮੇਲਿਆਂ ਤੇ, ਧਾਰਮਿਕ ਪ੍ਰੋਗਰਾਮਾਂ ਵਿੱਚ ਜਾਂ ਸਕੂਲਾਂ ਵਿੱਚ ਦਸਤਾਰ ਮੁਕਾਬਲੇ ਜ਼ਰੂਰ ਕਰਵਾਉਣੇ ਚਾਹੀਦੇ ਨੇ, ਤਾਂ ਜੋ ਸਾਡੇ ਜਿਹੜੇ ਬੱਚੇ ਨੇ, ਨੌਜਵਾਨ ਸਾਡੀ ਪੀੜ੍ਹੀ ਹੈ, ਸਿੱਖ ਨੌਜਵਾਨੀ ਜਿਹੜੀ ਪਤਿਤ ਹੋ ਚੁੱਕੀ ਹੈ, ਉਹਨਾਂ ਨੂੰ ਇਹ ਚੀਜ਼ ਸਾਡੇ ਮੁੱਢ ਦੇ ਨਾਲ ਜੁੜੀਏ, ਉਹਨਾਂ ਨੂੰ ਪਤਾ ਲੱਗੇ ਦਸਤਾਰ ਸਾਡੀ ਸ਼ਾਨ ਆ। ਸਾਡੇ ਗੁਰੂ ਸਾਹਿਬਾਨਾਂ ਨੇ ਦਸਤਾਰ ਪਿੱਛੇ ਸਾਡਾ ਜਿਹੜਾ ਬਲੀਦਾਨ ਦਿੱਤਾ ਹੈ। ਭਾਈ ਤਾਰੂ ਸਿੰਘ ਜੀ ਨੇ ਕੇਸ ਨਹੀਂ ਸੀ ਕਤਲ ਕਰਵਾਏ, ਖੋਪਰ ਲਹਾਤਾ ਸੀਗਾ। ਜੇ ਉਹਨਾਂ ਨੂੰ ਅਸੀਂ ਦਸਤਾਰ ਨਾਲ ਜੋੜਨਾ ਹੈ ਤਾਂ ਸਾਨੂੰ ਜਿਹੜੇ ਐਦਾਂ ਦੇ ਪ੍ਰੋਗਰਾਮ ਨੇ ਉਹ ਜ਼ਰੂਰ ਕਰਾਉਣੇ ਪੈਣਗੇ।
ਬੱਚਿਆਂ ਦੇ ਮਾਪਿਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਬੱਚਿਆਂ ਨੂੰ ਮਾਪੇ ਬੱਚਿਆਂ ਦੇ ਜਿਹੜੇ ਮਾਪੇ ਨੇ, ਉਹਨਾਂ ਨੂੰ ਇਹੀ ਸੰਦੇਸ਼ ਦੇਵਾਂਗੇ ਕਿ ਜਿਹੜਾ ਤੁਸੀਂ ਆਪਣੇ ਬੱਚੇ ਨੇ ਤੁਸੀਂ ਪੜ੍ਹਨ ਸਕੂਲ ਭੇਜਦੇ ਹੋ, ਜੇਕਰ ਉਹਨਾਂ ਨੇ ਵਧੀਆ ਸਿੱਖਿਆ ਪ੍ਰਾਪਤ ਕੀਤੀ ਹੋਊਗੀ ਜਾਂ ਉਹਨਾਂ ਦੀ ਰਹਿਣੀ ਬਹਿਣੀ ਜਿਹੜਾ ਨਸ਼ੇ ਤੋਂ ਮੁਕਤ ਹੋਣਗੇ, ਤਾਂ ਹੀ ਉਹ ਆਪਣੀ ਜ਼ਿੰਦਗੀ ਵਿੱਚ ਅੱਗੇ ਵੱਧ ਸਕਦੇ ਨੇ। ਤੇ ਸਾਡੇ ਗੁਰੂ ਸਾਹਿਬਾਨਾਂ ਦਾ ਵੀ ਇਹੀ ਹੁਕਮ ਹੈ ਕਿ ਅਸੀਂ ਆਪਣੇ ਜਿਹੜਾ ਵਿਰਸੇ ਨਾਲ, ਸਾਡਾ ਜਿਹੜਾ ਮੁੱਢ ਹੈ, ਦਸਤਾਰ ਨਾਲ ਜੁੜ ਕੇ ਚੱਲੀਏ। ਮਾਂ ਬਾਪ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਦਸਤਾਰ ਨਾਲ ਜੋੜੋ, ਤਾਂ ਜੋ ਉਹ ਆਪਣਾ ਜਿਹੜਾ ਜੀਵਨ ਹੈ ਉਹ ਵਧੀਆ ਬਣਾ ਸਕਣ।